ਹੱਕ ਨਹੀਂ ਮਾਰਨਾ ਚਾਹੀਦਾ। ਤੁਸੀਂ ਨਾ ਇੱਕ ਗੱਲ ਮਹਿਸੂਸ ਕੀਤੀ ਹੋਊਗੀ ਜਿਹੜੀ ਮੈਂ ਖੁਦ ਮਹਿਸੂਸ ਕੀਤੀ ਹੈ। ਪਹਿਲਾਂ ਜਦੋਂ ਜਿਹੜੇ ਚਲਾਕ ਬੰਦੇ, ਜੇ ਚਾਰ ਭਰਾ ਨੇ, ਜਿਹੜਾ ਭਰਾ ਭੋਲਾ ਹੁੰਦਾ ਸੀ ਨਾ, ਉਹਨੂੰ ਉਹ ਰਾਹ ਦੇ ਉੱਤੇ ਜ਼ਮੀਨ ਦੇ ਦਿੰਦੇ, ਜਿਹੜੀ ਜੇ ਰਾਹ ਦੇ ਉੱਤੇ ਲੱਗਦੀ ਹੈ, ਸੜਕ 'ਤੇ ਲੱਗਦੀ, ਜਾਂ ਵੀ ਇੱਥੇ ਉਜਾੜਾ ਜ਼ਿਆਦਾ, ਵੀ ਚੱਲ ਇਹਨੇ ਕਿਹੜਾ ਕੁਛ ਕਹਿਣਾ, ਆਪ ਅੰਦਰ ਲੈਣੇ। ਇੱਕ ਸਰਕਲ ਘੁੰਮ ਕੇ ਉਹੀ ਆਉਂਦਾ। ਹੁਣ ਕੀ ਹੋਇਆ ਕਿ ਜਿਹੜੀਆਂ ਸੜਕ ਵਾਲੀਆਂ ਜ਼ਮੀਨਾਂ ਉਹ ਮਹਿੰਗੀਆਂ ਹੋ ਗਈਆਂ। ਪਰਮਾਤਮਾ ਉਹ ਮਤਲਬ ਉਹ ਕਰਦਾ, ਉਹ ਜਿਹੜਾ ਸਰਕਲ ਬਣਾਉਂਦਾ, ਇਹ ਚੀਜ਼ਾਂ ਮੁੜ ਘੁੜ ਕੇ ਉੱਥੇ ਹੀ ਆ ਜਾਂਦੀਆਂ। ਪਹਿਲਾਂ ਲੋਕ ਦਾਜ ਦੇ ਇੰਨੇ ਲੋਭੀ ਸੀਗੇ, ਇੰਨਾ ਦਾਜ ਲੈਂਦੇ ਸੀ ਜਿਹਦੇ 20-30 ਕਿੱਲੇ ਹੁੰਦੇ ਸੀਗੇ। ਹੁਣ ਕੀ ਹੋ ਗਿਆ, ਕਈ ਮਤਲਬ ਮੁੰਡੇ ਨਲਾਇਕ ਹੁੰਦੇ ਨੇ, ਕੁੜੀ ਪੜ੍ਹੀ ਲਿਖੀ ਮਿਲ ਜਾਂਦੀ ਹੈ, ਉਹ ਆਈਲੈਟਸ ਕਰਕੇ ਬਾਹਰ ਜਾਂਦੀ ਹੈ, ਉਹ ਹੁਣ ਕੁੜੀ ਦਾਜ ਲੈਂਦੀ ਹੈ ਮੁੰਡੇ ਵਾਲਿਆਂ ਤੋਂ, ਹੁਣ ਮੁੰਡੇ ਵਾਲਿਆਂ ਨੂੰ ਦੇਣਾ ਪੈਂਦਾ। ਕੁੜੀਆਂ ਇੰਨੀਆਂ ਕਾਬਲ ਹੋ ਗਈਆਂ। ਅਤੇ ਇਹ ਪਰਮਾਤਮਾ ਕੋਈ ਸਰਕਲ ਇੱਦਾਂ ਦਾ ਬਣਾਉਂਦਾ ਵੀ ਕੋਈ ਨਹੀਂ, ਜੋ ਮਰਜ਼ੀ ਜੋ ਕਰੀ ਜਾਓ, ਮੁੜ ਘੁੜ ਕੇ ਉੱਥੇ ਹੀ ਆਉਣਾ। ਵੀ ਪਰਮਾਤਮਾ ਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ, ਆਪਣੇ ਹੱਕ ਦਾ ਹੀ ਖਾਣਾ ਚਾਹੀਦਾ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾਣਾ ਚਾਹੀਦਾ।